ਰੀਪੀਟ ਹੋਵੇ ਸੰਸਕਾਰ ਬਣਦੇ ਜਾਣ ਉਹਨਾਂ ਦੇ ਇਕੱਠ ਤੋਂ ਜਿਸ ਅਵਸਥਾ ਦਾ ਜਨਮ ਹੁੰਦਾ ਉਹਨੂੰ ਕਹਿੰਦੇ ਨੇ ਸੁਭਾਅ ਉਹ ਫਲ ਹੈ ਬੀਜ ਨੂੰ ਬੋਣ ਤੋਂ ਰੋਕ ਸਕਦੇ ਸੀ ਬੂਟੇ ਨੂੰ ਵੀ ਪੁੱਟਿਆ ਜਾ ਸਕਦਾ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਮੁਸ਼ਕਲ ਚਲੋ ਜ਼ਮੀਨ ਤੇ ਬੂਟਾ ਲਾਇਆ ਫਲੀ ਬਹੁਤ ਹੋਇਆ ਫਲ ਕੋਈ ਖਾਵੇਗਾ ਜਿਉਂ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਭੂਤ ਹੋਇਆ ਆਪ ਬੀਜ ਆਪੇ ਹੀ ਖਾਏ ਆਪ ਹੀ ਖਾਣਾ ਕੋਈ ਦੂਜਾ ਨਹੀਂ ਖਾਣਾ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨਹੀਂ ਖਾਣਾ ਪਤੀ ਦਾ ਬੋਆ ਪਤੀ ਖਾਂਦਾ ਪਤਨੀ ਦਾ ਬੋਆ ਪਤਨੀ ਖਾਂਦੀ ਆਪ ਬੀਜ ਆਪੇ ਹੀ ਖਾ ਜ਼ਮੀਨ ਤੇ ਬੂਟਾ ਕਿਸੇ ਨੇ ਲਾਇਆ ਹਲ ਕੋਈ ਖਾਂਦਾ ਪਏ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਹੀ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਸੁਭਾਵ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਨ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਹੈ ਕੋਈ ਵੀ ਚਲੋ ਬੋ ਦਿੱਤਾ ਹੈ ਬੁੱਢਾ ਬਣ ਗਿਆ ਪੁਟਿਆ ਜਾ ਸਕਦਾ ਹੈ ਕਟਿਆ ਜਾ ਸਕਦਾ ਹੈ ਫਲ ਬਣ ਕੇ ਏਦਾ ਕੋਈ ਰੂਪ ਰੰਗ ਮਿਟਾਣਾ ਔਖੇ ਤੇ ਕਾਣਾ ਪੈ ਹਨੂ ਹਨੂ ਸੁਭਾਵ ਕਹਿੰਦੇ ਨੇ ਮੈਂ ਅਰਜ਼ ਕਰਾਂ ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਹੈ ਸ਼ੁਭ ਚਾਏ ਅਸ਼ੁਭ ਮਨੁੱਖ ਦੇ ਕਰਮ ਬਦਲੇ ਜਾ ਸਕਦੇ ਹਨ ਅਗਰ ਸ਼ੁਭ ਕਰਮ ਕਰਦਾ ਪਿਆ ਹੈ ਤੋ ਚਾਰ ਦਿਨ ਦੀ ਕਿਸੇ ਇੱਕ ਦੀ ਕੋ ਸੰਗਤ ਹੋਈ ਇਹ ਸ਼ੁਭ ਤੋਂ ਅਸ਼ੁਭ ਕਰਨ ਲੱਗ ਪਿਆ ਕਰਮ ਬਦਲੇ ਜਾਸੇ ਜਿਸ ਧਰਤੀ ਦੇ ਵਿੱਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਹਦਾ ਮੈਂ ਹੋਰ ਬੋਣਾ ਚਾਹੁੰਦਾ ਕਰਮ ਬਦਲੇ ਜਾਸੇ ਸੰਸਕਾਰ ਵੀ ਬਦਲੇ ਜਾ ਸਕਦੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲਿਆ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਹੈ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਹੈ ਅਬ ਦੀ ਗੈਤ ਲਈ ਅਰਜ਼ ਕਰਾਂ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀਏ ਤਾਂ ਐਸਾ ਹੁੰਦਾ ਹੈ ਤਨ ਕੋਈ ਕਰਿਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਦਾ ਪਰ ਮਨ ਵਿਚਾਰ ਕਰ ਰਿਹਾ ਸੋਚ ਰਿਹਾ ਮਾਨਸਿਕ ਕਰਮ ਚੱਲ ਰਿਹਾ ਭਾਵੇਂ ਤਨ ਕਰਿਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਉੜਾ ਜੀ ਧਿਆਨ पूर्वक ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਹੈ ਤਨ ਕੋਈ ਗ੍ਰਿਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣ ਸੰਸਕਾਰ ਮਾਨਸਿਕ ਕਰਮ ਦੇ ਬਣਦਾ ਉਸਮਾਨ ਸੇ ਕਰਮ ਦੇ ਚ ਭਾਵੇਂ ਤਨ ਸ਼ਾਮਲ ਹੋਵੇ ਭਾਵੇਂ ਨਾ ਸ਼ਾਮਲ ਜਦ ਤਾਂ ਤਨ ਨਾਲ ਸ਼ਾਮਲ ਹੁੰਦਾ ਹੈ ਉਹ ਕਰਮਕ੍ਰਿਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤੋ ਕਰਮ ਕਰਮ ਹੈ ਕਰਿਤ ਨਹੀਂ ਬਣਿਆ ਕਰਿਤ ਨਹੀਂ ਬਣਿਆ ਸਮਾਜ ਕਾ ਨੋਮ ਮਨੁੱਖ ਦੇ ਕ੍ਰਿਤ ਨੂੰ ਵੇਖਦੀ ਹੈ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕਦੀ ਤੁਸੀਂ ਇੱਥੇ ਸੋਚਦੇ ਕੀ ਪਿਓ ਮੈਨੂੰ ਕੀ ਪਤਾ ਮੈਂ ਇੱਥੇ ਸਟੇਜ ਤੇ ਬੈਠਾ ਜਾਂ ਗੁਰਦੁਆਰੇ ਬੈਠਾ ਹੋਇਆ ਕੀ ਸੋਚ ਰਿਹਾ ਸੀ ਤੁਹਾਨੂੰ ਕੀ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨਹੀਂ ਕ੍ਰਿਤ ਤੱਕ ਪਹੁੰਚ ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪ ਵਿੱਚ ਆਉਂਦਾ ਹੈ ਜਦ ਤਨ ਤੇ ਕਿਰਤ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ ਉਹ ਸਮਾਜ ਨੂੰ ਦਿਖਾਈ ਦਿੰਦਾ ਹੈ ਕਰਦਾ ਕੀ ਰਿਹਾ ਹੈ ਇਹ ਦੇਖ ਰਤ ਹੈ ਐਸਾ ਵੀ ਹੋ ਸਕਦਾ ਹੈ ਕਿਰਤ ਬੜੀ ਚੰਗੀ ਕਰ ਰਿਹਾ ਹੈ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰੀ ਇਹ ਮੰਨੇ ਇਨਕਾਰ ਹੀ ਇਹ ਤੇ ਫਿਰ ਚੰਗੀ ਗ੍ਰਿਤ ਕਿਉਂ ਕਰ ਰਿਹਾ ਹੈ ਸਮਾਜ ਲਈ ਕਰ ਰਿਹਾ ਹੈ ਸਮਾਜ ਚੰਗਾ ਚੰਗਾ ਆਖੇਗਾ ਲੋਕੀ ਚੰਗਾ ਚੰਗਾ ਆਖਣ ਸਮਾਜ ਦੇ ਚ ਰਹਿਣਾ ਤੂੰ ਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬਣੀ ਤੇ ਅਨੰਦ ਸੁਣਨਾ ਦੁਨੀਆ ਵਰ ਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ ਅਕਸਰ ਦੇਖਿਆ ਗਿਆ ਹੈ ਪਰਮਾਤਮਾ ਦੀ ਨਜ਼ਰਾਂ 'ਚ ਬੁਰਾਈ ਆਉਂਦਾ ਕੁਝ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਆਉਂਦਾ ਇਹਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੂੰ ਦੁਨੀਆਂ ਦੀ ਨਿਗਾਹਾਂ ਵਿੱਚ ਬਹੁਤ ਚੰਗਾ ਹੋਵੇਂ ਤੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਮਾੜਾ ਹੋਵੇਂ ਕਿਸਨਾਲੋ ਇਹ ਬੈਤਰ ਹੈ ਕਿ ਤੂੰ ਸਮਾਜ ਦੀ ਨਿਗਾਹ ਵਿੱਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਚੰਗਾ ਹੈ ਕਿਸਨੋ ਚਾ ਮਨੁੱਖ ਦੀ ਤੇ ਸਾਰੀ ਕੋਸ਼ਿਸ਼ ਹੀ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚ ਹੈ ਕਿ ਸਮਾਜ ਤਤਛਿਨ ਫੈਸਲਾ ਕਰਦਾ ਹੈ ਰਹਿਣਾ ਸਮਾਜ ਦੇ ਚ ਕਰਮ ਜਦ ਕਰਿਤ ਬਣਦਾ ਹੈ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕਰਿਤ ਪ੍ਰਗਟ ਹੋਈ ਜ਼ਬਾਨ ਦੁਆਰਾ ਬੋਲਣਾ ਕਰਿਤ ਦੇ ਰੂਪ ਵਿੱਚ ਪ੍ਰਗਟ ਹੋਇਆ ਲੋਕੀ ਦੇਖਦੇ ਪਰ ਮਨ ਕੀ ਬੋਲਦਾ ਹੈ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਹੈ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਸਭੀ ਹੋ ਸਕਦਾ ਤਨ ਸੁਭ ਕਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਆ ਸੰਸਕਾਰ ਨਹੀਂ ਬਣਨਗੇ ਇਸ ਸੁਭ ਕਰਤ ਦੇ ਅੰਦਰ ਸੰਸਕਾਰ ਨਹੀਂ ਬਣੇ ਇਹ ਲਿਖਿਆ ਹੀ ਨਹੀਂ ਜਾਏਗਾ ਭਾਵੇਂ দান ਕਰ ਰਿਹਾ ਪੁੰਨ ਕਰ ਰਿਹਾ ਬਾਣੀ ਪੜ ਰਿਹਾ ਸੇਵਾ ਕਰ ਰਿਹਾ ਮਨ ਨਹੀਂ ਹੈ ਵਿੱਚ ਇਹਦੇ ਸੰਸਕਾਰ ਨਹੀਂ ਬਣਨਗੇ ਹੋਰ ਸੁਣ ਲਓ ਕੁਝ ਬੁਰਾ ਕੀਤਾ ਉਸ ਵਿੱਚ ਮਨ ਨਹੀਂ ਸੀ ਉਹ ਦੇਵੀ ਸੰਸਕਾਰ ਨੇ ਹੋ ਗਿਆ ਬੁਰਾ ਜੇ ਬਾਰੋਂ ਭੁੱਲ ਚੁੱਕ ਬੋਲ ਦੇ ਬੀ ਕਰੇ ਅਰ ਬੋਲਿਆ ਬੁਰਾ ਹੈ ਪਰਮਾਤਮਾ ਦੀ ਨਿਗਾਹ ਖਰਾ ਹੈ ਸਮਾਜ ਦੀ ਨਿਗਾਹ ਖੋਟ ਹੈ ਬੁਰਾ ਜਿ ਬੋਲੇ ਹੈ ਪਹਿੜਾ ਜਿ ਬੋਲੇ ਹੈ ਪਰ ਬੈੜੀ ਜ਼ਬਾਨ ਬੋਲ ਗਈ ਉਸ ਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਰ ਸ਼ਾਦਾਬ ਕਰ ਰਹੇ ਹੈ ਬੇਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਮਾਜ ਦੀ ਨਿਗਾਹ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ ਖਰਾ ਹੁੰਦਾ ਹੈ ਔਰ ਕਈ ਦਫਾ ਸਮਾਜ ਦੀ ਨਿਗਾਹ ਦੇ ਵਿੱਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ ਬਿਲਕੁਲ ਖੋਟਾ ਖੋਟਾ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖਰਾ ਹੋਵੇਂ ਬਿਹਤਰ ਹੈ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖੋਟਾ ਹੋਵੇਂ ਪ੍ਰਭੂ ਦੀ ਨਿਗਾਹ 'ਚ ਖਰਾ ਹੋਵੇਂ ਬਿਹਤਰ ਹੈ ਇਹ ਚੁਣਾਵ ਕਰ ਇਸ ਚੁਣਾਵ ਆਸਤੇ ਬੜੀ ਹਿੰਮਤ ਚਾਹੀਦੀ ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਲੋਗਨ ਕੋ ਪਤੇ ਆਵੇ ਕਬ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤਾ ਹੋਵੇ ਜਨਾਨਕ ਹਿਰਦੇ ਸਦ ਧਿਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਗਾਂ ਨੂੰ ਖੁਸ਼ ਕਰਨ ਵਾਸਤੇ ਚਲੇ ਆ ਕਦੀ ਬਗੌਰ ਮੁਤਾਲਾ ਕਰੋਗੇ ਅਰੇ ਆંકੜੇ ਸਹੀ ਨੇ 99% ਮਨੁੱਖ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ 'ਚ ਖਰਾ ਬਣਨ ਵਾਸਤੇ। ਔਰ ਜਿਤਨਾ ਸਮਾਜ ਦੀ ਨਿਗਾਹ 'ਚ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨਾ ਹੀ ਗੁਰੂ ਦੀ ਨਿਗਾਹ 'ਚ ਖੋਟੇ ਹੁੰਦੇ। ਇਹ ਕੋਈ ਪ੍ਰਮਾਣ ਨਹੀਂ ਹੈ ਕਿ ਜੋ ਸਮਾਜ ਦੀ ਨਿਗਾਹ ਚ ਚੰਗਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਣ ਨਹੀਂ ਹੈ ਇਤਨੀ ਮੈਂਸ ਕਰਦੇ ਆਂ ਪਰ ਇਹ ਵੀ ਕੋਈ ਪ੍ਰਮਾਣ ਨਹੀਂ ਜੋ ਸਮਾਜ ਦੀ ਨਿਗਾਹ ਦੇ ਚ ਖੋਟਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਖੋਟਾ ਹੋਵੇਗਾ ਇਹ ਕੋਈ ਪ੍ਰਮਾਣ ਨਹੀਂ ਇਹ ਤੇ ਰੁਮਾਤ ਮਨ ਦਾ ਫੈਸਲਾ ਹੈ ਜੋ ਕਰਮ ਮਨ ਨਾਲ ਕੀਤਾ ਜਾਂਦਾ ਹੈ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ ਬਣਦੇ ਕਰੀਬਨ ਕਰੀਬਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਹੈ ਉਸ ਵਿੱਚ ਮਨ ਪੂਰਾ ਹੁੰਦਾ ਹੈ ਕਿਉਂ ਸਾਵਧਾਨੀ ਚਾਹੀਦੀ ਹੈ ਮਨ ਪੂਰਾ ਚਾਹੀਦਾ ਹੈ ਸਮਾਜ ਦੇਖੇ ਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂ ਹਰ ਬੁਰੇ ਕਰਮ ਵਿੱਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਚੋਰ ਪੂਰਾ ਸਾਵਧਾਨ ਹੁੰਦਾ ਹੈ ਚੋਰੀ ਕਰਨ ਲੱਗੇ ਕਾਤਲ ਪੂਰਾ ਸਾਵਧਾਨ ਹੁੰਦਾ ਹੈ ਕਤਲ ਕਰਨ ਲੱਗੇ ਪਕੜਿਆ ਜਿਆ ਤਾਂ ਬਾਸੀ ਹੋ ਮਰਵਾਰ ਦੇ ਜੇ ਪੂਰਾ ਸਾਵਧਾਨ ਆਉਂਦਾ ਹੈ ਬੜਾ ਸਾਵਧਾਨ ਆਉਂਦਾ ਹੈ ਬੇਈਮਾਨੀ ਕਰਨਵੇ ਛੱਗੇ ਕਰਨ ਦੇਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨ ਨਹੀਂ ਕੀਰਤਨ ਸੁਣਦਾ ਪਿਆ ਸਾਵਧਾਨੀ ਕੋਈ ਨਹੀਂ ਤੋ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬੇਈ ਮਾਨੇ ਹੀ ਦੇ ਸੰਸਕਾਰ ਬਣ ਜਾਂਦੇ ਨੇ ਉਹ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨਾ ਹਰ ਗੁਣ ਗਾਇਆ ਗਾੰਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਹੈ ਨਹੀਂ ਸੰਸਕਾਰ ਨਹੀਂ ਬਣਦਾ ਮਨ ਕਰ ਕਭੂ ਨਾ ਹਰ ਗੁਣ ਗਾਇਆ ਵਿਖਿਆ ਸਖਤ ਰਹਿਓ ਨਿਸਵਾਸਰ ਕਿ ਨੋ ਅਪਨੋ ਪਾਇਆ ਮਨ ਉਸੇ ਹੀ ਕਰਮ ਦੇ ਚਾਹੁੰਦਾ ਜਿਸ ਤੋਂ ਪ੍ਰਭਾਵਤ ਹੈ ਮਨ ਉਸੇ ਹੀ ਕਰਮੇ ਚਾਹੁੰਦਾ ਜਿਸ ਤੋਂ ਲਾਭ ਹੈ ਅਗਰ ਬੁਰੇ ਕਰਮ ਦੇ ਚਲਾਵ ਹੈ ਤਾਂ ਮਨ ਉਹ ਬੁਰਾ ਕਰੇਗਾ ਅਗਰ ਪਤਾ ਚਲ ਜਾਏ ਸ਼ੁਭ ਕਰਮ ਦੇ ਚਲਾਵ ਹੈ ਤਾਂ ਕਰੇਗਾ ਮਨੋਰਥ ਲਾਭ ਹੈ ਪਰ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪਰਮਾਤਮਾ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰਦੇ ਆ ਨਹੀਂ ਤੇ ਨਹੀਂ ਕਰਦੇ ਅਗਰ ਅਸ਼ੁਭ ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੂੰ ਕਰਦੇ ਆ ਕਰਨਾ ਹੈ ਮੂਲ ਤੇ ਲਾਭ ਦੀ ਗੱਲ ਹੈ ਆਪ ਸੁਣ ਕੇ ਹੈਰਾਨ ਹੋਵੋਗੇ ਸਵਾਵਕ ਸਾਹਮਣੇ ਮੇਰੇ ਵਾਕ ਆ ਗਿਆ ਹੈ ਭਾਰਤ ਦੇ ਪ੍ਰਾਚੀਨ ਇਹ ਸ਼ੀ ਮਨੀਆਂ ਦੀ ਵੰਡ ਦੇ ਮੁਤਾਬਕ ਚਾਰ ਵਰਨ ਬੰਦੇ ਨੇ ਉਹ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ ਜਿਹੜਾ ਆਪਣੇ ਸਿਰ ਦੀ ਵਰਤੋਂ ਬਹੁਤ ਜ਼ਿਆਦਾ ਕਰੇ بڑا ਸੋਚੇ ਜ਼बान ਦੇ ਅੱਗੇ ਉਹਦੀ ਸੋਚਣੀ ਹੋਵੇ ਜ਼बान ਵਿੱਚ ਹੋਵੇ ਪੈਰਾਂ ਦੇ ਅੱਗੇ ਵੀ ਉਸਦੀ ਅਕਲ ਹੋਵੇ ਪੈਰ ਅੱਗੇ ਨਾ ਹੋਣ ਮੂਰਖ ਮਨੁੱਖ ਪੈਰ ਅੱਗੇ ਨੇ ਅਗਲ ਪਿੱਛੇ ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਹੈ ਸਿਆਣਾ ਅਕਲ ਅੱਗੇ ਕਦਮ ਪਿਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖਦਾ ਸਿਆਣਾ ਮਰਖ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਹੈ ਸਿਆਣਾ ਮਰਖ ਕਰਦਾ ਬਾਅਦ ਵਿੱਚ ਹੈ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਇਹ ਪੇਛਾ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ। ਔਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ ਇਸ। ਇਹ ਬ੍ਰਾਹਮਣ। ਬ੍ਰਾਹਮਣ ਕੋਈ ਜਾਤ ਨਹੀਂ ਸੀ। ਇਹ ਗਲ ਵੱਖਰੀ ਹੈ ਕਿ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬਹੁਤਾਤ ਵਿੱਚ ਜਾਤ ਮੰਨ ਲਈ ਗਈ ਸੀ। ਵਰਨਾ ਇਹ ਜਾਤ ਨਹੀਂ। ਗੁਰਵਾਣੀ ਜਾਤ ਨਹੀਂ ਮੰਦੀ ਗੁਰਵਾਣੀ ਕਹਿੰਦੀ ਹੈ ਬ੍ਰह्मबिन्दे ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਬ੍ਰਾਹਮਣ ਹੋਰ ਸੁਣੋ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਈਤ ਹੈ ਹਮਾਰੇ ਜੋ ਬ੍ਰह्म ਦੇ ਵਿਚਾਰ ਕਰਦਾ ਹੈ ਬ੍ਰਾਹਮਣ ਵੇਦ ਸਬਦੰ ਬ੍ਰਾਹਮਣ ਹੈ ਵਿਦਿਆ ਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਾਹਮਣ ਸਿਰ ਨੂੰ ਅੱਗੇ ਕਰਦਾ ਹੈ ਬ੍ਰਾਹਮਣ ਹੱਥ ਅੱਗੇ ਨੇ ਹੱਥਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ ਚ ਨਹੀਂ ਇਹ ਤੇ ਨਾ ਸਹੀ ਹੈ। ਥਾਤ ਮਜ਼ਬੂਤ ਹੋਣੇ ਚਾਹੀਦੇ। ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਨ 1000 ਹੱਥਾਂ ਨੂੰ ਜਗੜ ਕੇ ਰੱਖ ਦੇ। ਪਤਾ ਹੈ ਭਾਰਤ ਦੇ ਚ ਇੱਕ ਐਸਾ ਪੁਰਸ਼ ਹੋਏ ਜਿਹਦਾ ਨਾਂ ਸੀ ਸਹਿਨ ਸਰਬਾਉ। ਸਹਿਨ ਸਰਬਾਉ ਸਹੰਸ ਕਹਿੰਦੇ ਨੇ 1000 ਨੂੰ ਹਜ਼ਾਰ ਬਾਵਾ ਵਾਲਾ ਮਿਥਿਆਸ ਦੇ ਚਾਂ ਸਚਾਈ ਕੱਢਣੇ ਪਏ ਹਜ਼ਾਰ ਬਾਵਾ ਇੱਕੋ ਹੀ ਮਨੁੱਖ ਦੀ ਆਵਨ ਤਾਂ ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇਗਾ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮੈਂਸ ਕਰਾਂ ਸਚਾਈ ਹੈ ਉਹਨੇ ਸੈਨ ਸਰ ਬਾਹਉ ਹੰਤੇ ਉਸਦੇ ਕੋਲ ਦੋ ਹੱਥ ਔਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ ਸੈਨ ਸਰ ਬਾਹਉ ਹਰਮਨ ਉਹਦੀ ਕੋਸ਼ਿਸ਼ ਹੈ ਮੇਰੀਆਂ ਦੋ ਬਾਵਾਵਾਂ ਦੇਚ ਹਜ਼ਾਰਾਂ ਬਾਵਾਵਾਂ ਦਾ ਬਲ ਹੋਵੇ ਸਹਿਨ ਸਰਬਾਉ ਕੋਉਣ ਨਹੀਂ ਬੜਨਾ ਚਾਹਤਾ ਸਭ ਕੁਝ ਮੇਰੇ ਹੱਥਾਂ ਚ ਚਲ ਗਏ ਸਭ ਕੁਝ ਮੇਰੀ ਮੁਠੀ ਦੇ ਚੋਵੇ ਮੁਗਲ ਸ਼ਹਿਨशाह ਤੇ ਆਪਣਾ ਤਖੱਲੂ ਸੀ ਇਸ ਦਾ ਇਸੇ ਤਰ੍ਹਾਂ ਰੱਖਦੇ ਰਹੇ ਜਹਾਂ ਗੇ ਸਾਰਾ ਜਹਾਨ ਮੇਰੀ ਪਕੜ ਦੇਚ ਮੇਰੀ ਮੁਠੀ ਦੇਚ ਅਕਬਰ ਜਲਾਲਉਦੀਨ ਤੇ ਨਾਮ ਸੇ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਖਰ ਸਭ ਤੋਂ ਵੱਡਾ ਇਸੇ ਵਾਸਤੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨਹੀਂ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਉਰੇ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹੁੰਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਐਸਾ ਕਰਦਾ ਹਰਨਾਕਸ਼ ਨੇ ਕੀਤਾ ਸੀ ਰੱਬ ਕੀ ਆਉਂਦਾ ਮੈਂ ਖੁਦ ਰਾਬਾ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੀ ਆਉਂਦਾ ਮੈਂ ਖੁਦ ਖੁਦਾ ਕਿਹਾ ਸੀ ਉਸ ਨੇ ਹੱਥ ਇਤਨੇ ਮਜ਼ਬੂਤ ਹੋਣ ਸਾਰੇ ਹੱਥ ਮੇਰੇ ਅੱਗੋਂ ਚੁੜੇ ਹੋ ਹੱਥਾਂ ਵਿੱਚ ਇਤਨੇ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਨ ਸਹਨ ਸਰਬਾਹ ਇਹ ਉਰਦੂ ਦਾ ਸ਼ਾਇਰ ਕਹਿੰਦਾ ਹੈ ਕਿਸੇ ਕੇ ਏਕ ਆਸੋਂ ਪਰ ਹਜ਼ਾਰਾਂ ਦਿਲ ਤੜਪਦੇ ਹਨ ਕਿਸੇ ਕਾ ਉਮਰ ਭਰ ਰੋਣਾ ਯੋਨੀ ਬੇਕਾਰ ਜਾ ਇੱਕ ਹੰਜੂ ਨਿਕਲੇ ਹਜ਼ਾਰਾਂ ਦਿਲ ਰੋਠੇ ਨੇ ساری ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋਂਦਾ ਕਿਉਂ ਰੋਂਦਾ ਸਹੰਸਰ ਬਾਹੂ ਦੋ ਹੱਥਾਂ ਦੇ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੇ ਮਤਲਬਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਹੇ ਉਹਨੂੰ ਕਹਿੰਦੇ ਸਨ ਖੱਤਰੀ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਤੇ ਚੇ ਸ਼ਕਤੀ ਜਿਸ ਦੇ ਹੱਥ ਤੇ ਛਤਰੀ ਇਹਦਾ ਉਪਰ ਬ੍ਰੰਸ਼ ਹਿੰਦੀ ਪੰਜਾਬ ਵਿੱਚ ਖੱਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਵਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜੇ ਦੇਖੋ ਸ਼ਕਤੀ ਜੇ ਦੇਖੋ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ 'ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਦੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਸੱਤਰੀ ਫਿਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਕਲ ਨੂੰ ਵਗੇ ਕਰਨਾ ਉਹਦਾ ਸਵਾਲ ਹੈ ਹੱਥਾਂ ਨੂੰ ਮਜ਼ਬੂਤ ਕਰਨਾ ਹੋਵੇਗਾ ਉਹਦਾ ਸੁਆਹ ਨਹੀਂ ਹਰ ਵਕਤ ਭਾਰੀ ਵਜਨੇ ਕੰਮ ਦੇ ਚਪਨੇ ਆਪ ਨੂੰ ਲਈ ਰੱਖਣਾ ਜਿਵੇਂ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇ ਪੈਰ ਜ਼ਾਤ ਨਹੀਂ ਹੈ ਸੂਦਰ ਕੋਈ ਯਾਤ ਨਹੀਂ ਹੈ ਪੈਰ ਸੂਦਰ ਨੇ ਪਰ ਸੂਦਰ ਦੀ માનਤਾ ਹੈ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਹੀ ਪੂਜੇ ਜਾਂਦੇ ਇਹ ਵੀ ਮੈਸਦਾਂ ਪਾਰ ਚੁੱਕਦੇ ਪੇਟ ਦਾ ਵੀ ਪਾਰ ਚੁੱਕਿਆ ਹੱਥਾਂ ਦਾ ਵੀ ਪਾਰ ਚੁੱਕਿਆ ਸਿਰ ਦਾ ਵੀ ਪਾਰ ਚੁੱਕਿਆ ਵਜਨੇ ਕਮ ਭਾਰੇ ਕਮ ਇਹ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਮੋੜ ਡੋਰਾ ਦੇ ਖੱਲਣਾ ਲਾਵੇ ਜੁੱਤੀਆਂ ਨਾ ਬਣਾਵੇ ਕਪੜਾ ਨਾ ਬਣਾਵੇ ਇਹ ਤਾਣਾ ਬਣਾਵੇ ਸਭ ਵਜ਼ਨ ਹੀ ਕਮਸਨ ਭਾਰੀ ਕਮਸਨ ਤੂੰ ਸਿਰਫ ਸਿਰ ਵਾਲਾ ਕਿੱਥੇ ਰਹੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਮੁਲਕਾਂ ਸ਼ੋਧਰ ਦਾ ਕੀਰਤੀ ਬੰਦੇ ਦਾ ਸਤਕਾਰ ਹੋਇਆ ਸਨਮਾਨ ਹੋਇਆ ਉੱਥੇ-ਉੱਥੇ ਕੀਰਤ ਕਰਕੇ ਧੰਨਵਾਦ ਗਿਆ ਭਾਰਤ ਦਾ ਮੋਹਲੇ ਸੋਣਾ ਕਾਰਨ ਦੋ ਹਨ ਇੱਕ ਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੁੱਧ ਰ ਹੈ ਜੁਲਾਹਾ ਸ਼ੁੱਧ ਰ ਹੈ ਚਮਾਰ ਸ਼ੁੱਧ ਰ ਹੈ ਰਾਜ ਮਿਸਤਰੀ ਸ਼ੁੱਧ ਰ ਹੈ ਲੋਹਾਰ ਸ਼ੁੱਧ ਰ ਹੈ ਦਰਗਾਣ ਸ਼ੁੱਧ ਰ ਸਭ ਸ਼ੁੱਧ ਜੋ ਕੀਰਤ ਕਰਦੇ ਤੇ ਧਨ ਤੇ ਕੀਰਤ ਨਾਲ ਆਏਗਾ ਕਿਰਤੀ ਸ਼ੋਦਰਸ ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ਸਾਰੀ ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ ਮੰਗੋਲ ਵੀ ਭਾਰਤ ਗਏ ਆਪਣੀ ਉਧਰਪੂਰਤੀ ਲਈ ਈਰਾਨ ਗਿਆ ਅਫਗਾਨਿਸਤਾਨ ਗਿਆ ਅਰਬ ਗਏ ਫਰੈਂਚ ਗਏ ਡੱਚ ਗਏ ਪੁਰਤਗੇਜ਼ ਗਏ ਅੰਗਰੇਜ਼ ਗਏ ਸਾਰਿਆਂ ਦੀ ਨਿਗਾਹ ਵਿੱਚ ਭਾਰਤ ਸੀ ਉਹ ਕੇਂਦਰ ਸੀ ਜਿਵੇਂ ਅੱਜ ਸਾਰਿਆਂ ਦੀ ਨਿਗਾਹ 'ਚ ਅਮਰੀਕਾ ਬੜੇ ਆਏ ਅਮਰੀਕਾ ਤਾਂ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਆਏ ਡੱਚ ਉੱਥੇ ਆਏ ਪੁਰਤਗੇਜ਼ ਉੱਥੇ ਆਏ ਅਫਗਾਨੇ ਉੱਥੇ ਆਏ ਉਜ਼ਬੇਕਿਸਤਾਨੀ ਔਰ ਤੁਰਕਸ ਤੁਰਕੀ ਦੇ ਲੋਕ ਈਰਾਨੀ ਅਰਬੀਅਨ ਅੰਗਰੇਜ਼ ਫਰੈਂਚ ਸਭ ਦੀ ਉਦਰ ਪੂਰਤੀ ਦਾ ਕੇਂਦਰ ਭਾਰਤ ਸੀ ਸੋਨੇ ਦੀ ਚੁੜੀਆਂ ਸੀ 1000 ਸਾਲ ਦੇ ਗੁਲਾਮੇ ਔਰ 1000 ਸਾਲ ਤੱਕ ਲੁਟੇਰੇ ਲੁੱਟਦੇ ਰਹੇ ਹੁਣ ਵੀ ਤੁਸੀਂ ਚਲੇ ਜਾ ਲੰਡਨ ਮਿਜ਼ਮ ਦੇ ਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਬਈਏ ਸੋਨੇ ਦੇ ਰਥ ਵੱਡੇ ਵੱਡੇ ਫਾਲ ਭਾਰਤ ਤੋਂ ਲਿਆਂਦੇ ਬੈਣ ਲਿਖਿਆ ਹੈ ਕੌਨ ਹੋਰ ਹੀਰਾ ਭਾਰਤ ਤੋਂ ਲੈਂਦਾ ਉੱਥੇ ਤੇ ਇਹ ਭਾਰਤ ਤੋਂ ਲਿਆਂਦੀਆਂ ਚੀਜ਼ਾਂ ਲੰਡਨ ਮੀਜ਼ਮ ਦੇ ਚੋਂ ਕੱਢ ਲਈਏ ਤੇ ਰਹਿੰਦਾ ਕਿ ਉੱਥੇ ਕੱਖ ਕੁਝ ਵੀ ਨਹੀਂ ਲੈਂਦਾ ਹਜ਼ਾਰਾਂ ਪੌਂਡ ਦੀ ਆਮਦਨ ਹੈ 10 ਪੌਂਡ ਟਿਕਟ ਹੈ ਜਾ ਕੇ ਦੇਖੋ ਕੌਨ ਹੋਰ ਹੀਰਾ ਸੋਨੇ ਦੇ ਥਾਲ ਸੋਨੇ ਦੇ ਰੱਥ ਹੀਰੇ ਮੋਤੀ ਇਹ ਸਭ ਉਥੋਂ ਲੈਂਦਾ ਇਰਾਨੀ ਲੁੱਟਦੇ ਰਹੇ ਤਖਤੇ ਤਾਉਸ ਹਿੰਦੁਸਤਾਨ ਤੋਂ ਲੁੱਟ ਕੇ ਲੈ ਗਿਆ ਨਾਦਰ ਸ਼ਾਹ ਉਜ਼ਬੇਕਿਸਤਾਨੀ ਲੁੱਟਦੇ ਰਹੇ ਤੁਰਕਮੈਨਿਸਤਾਨੀ ਲੁੱਟਦੇ ਰਹੇ ਇਰਾਨੀ ਲੁੱਟਦੇ ਰਹੇ ਅਫਗਾਨੀ ਲੁੱਟਦੇ ਰਹੇ ਫਿਰ ਅਰਬੀਆ ਕਾ ਹੈ ਫ੍ਰੈਂਚ ਆਏ ਡੱਚ ਆਏ ਪੁਰਤਗੇਜ਼ ਆਏ ਫਿਰ ਅੰਗਰੇਜ਼ ਆਏ 1000 ਸਾਲ ਤੱਕ ਲੁੱਟਦੇ ਰਹੇ 1000 ਸਾਲ ਤੱਕ ਜਿਸ ਨੂੰ ਲੁੱਟਿਆ ਜਾਏ ਤੇ ਰਹਿ ਕੇ ਜਾਏ ਰਹਿ ਕੇ ਜਾਏ ਇੱਕ ਹੀ ਜਾਏ